ਅੱਜ ਸੰਗਠਿਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੀ ਇਹ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਸਾਰੇ ਜਥੇਬੰਦੀਆਂ ਦੇ ਆਗੂ ਸਹਿਬਾਨ ਉਗਰਾਹਾ ਸਾਹਿਬ ਤਨੇਰ ਸਾਹਿਬ ਗੋਲੇਵਾਲ ਸਾਹਿਬ ਜੰਗਵੀਰ ਚੋਹਾਨ ਅਰਜਿੰਦਰ ਸਿੰਘ ਟਾਂਡਾ ਨਰਪਾਲ ਸਿੰਘ ਢੁੱਡੀਕੇ ਪ੍ਰੇਮ ਸਿੰਘ ਭੰਗੂ ਫਰਿੰਦਰ ਸਿੰਘ ਲਖੋਵਾਲ ਡਾਕਟਰ ਸਤਨਾਮ ਸਿੰਘ ਗੰਜਾਰਾ ਬੂਟਾ ਸਿੰਘ ਗੁਰਜ਼ਕਿਲ ਇਹ ਸਾਰੇ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਨੇ ਅੱਜ ਅਸੀਂ ਅੱਜ ਅਸੀਂ ਬਹੁਤ ਹੀ ਗੰਭੀਰਤਾ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਰ ਜਿਨ੍ਹਾਂ ਦਾ ਮਰਨ ਵਰਤਾਜ 29ਵੇਂ ਦਿਨ ਚ ਦਾਖਲ ਹੋ ਚੁੱਕਿਆ ਹੈ ਉਹਨਾਂ ਦੀ ਤੇਜ਼ੀ ਨਾਲ ਵਿਗੜ ਰਹੀ ਹਾਲਤ ਔਰ ਉਹਨਾਂ ਦੀ ਜਾਨ ਨੂੰ ਜਿਹੜਾ ਖਤਰਾ ਖੜਾ ਹੋਇਆ ਹੋਇਆ ਉਸ ਬਾਰੇ ਬੜੀ ਚਿੰਤਾ ਵੀ ਪ੍ਰਗਟ ਕੀਤੀ ਹੈ ਗੰਭੀਰਤਾ ਨਾਲ ਸਮੁੰਦੈ ਨੂੰ ਵਿਚਾਰਿਆ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਉਹਨਾਂ ਦਾ ਵੀ ਅਸੀਂ ਨੋਟਿਸ ਲਿਆ ਔਰ ਸਰਕਾਰ ਜਿਸ ਨੇ ਬਹੁਤ ਅੜੀ ਲੁਤੀਰਾ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਪਿਛਲੇ 29 ਦਿਨਾਂ ਤੋਂ ਇਸ ਮੋਰਚੇ ਬਾਰੇ ਇਹਨਾਂ ਦੀਆਂ ਮੰਗਾਂ ਬਾਰੇ ਸਾਡੇ ਬਹੁਤ ਹੀ ਸਤਕਾਰਯੋਗ ਵੱਡੇ ਆਗੂ ਜੋ ਦਿੱਲੀ ਦੇ ਅੰਦੋਲਨ ਦੇ ਵਿੱਚ ਰਹੇ ਉਹਨਾਂ ਦੀ ਵਿਗੜ ਰਹੀ ਹਾਲਤ ਬਾਰੇ ਜਿਹੜੇ ਚੁੱਪ ਕਰਕੇ ਬੈਠੇ ਆ ਉਹਨਾਂ ਨੂੰ ਵੀ ਬਹੁਤ ਕੰਡਮ ਕੀਤਾ ਨਿੰਦਾ ਕੀਤੀ ਹੈ ਇਸ ਲਈ ਸਾਨੂੰ ਬਹੁਤ ਫਿਕਰਮੰਦੀ ਹੈ ਸਰਕਾਰ ਨੂੰ ਚਾਹੀਦਾ ਸੀ ਕਿ ਹੁਣ ਤੱਕ ਉਹ ਦਖਲ ਦੰਦੇ ਪੰਜਾਬ ਸਰਕਾਰ ਵੀ ਉਸ ਸੈਂਟਰ ਸਰਕਾਰ ਵੀ ਮੰਗਾਈ ਪ੍ਰਵਾਨ ਕਰਦੇ ਔਰ ਉਸ ਵੱਡੇ ਆਗੂ ਦੀ ਜਿਹੜੀ ਜ਼ਿੰਦਗੀ ਹੈ ਉਹ ਉਸ ਨੂੰ ਬਚਾਉਣ ਲਈ ਕੋਈ ਪਹਿਲ ਕਦਮੀ ਕਰਦੇ ਪਰ ਬਹੁਤ ਮੰਦਭਾਗੀ ਗੱਲ ਹੈ ਕਿ ਇਹ ਸਰਕਾਰ ਬਿਲਕੁਲ ਚੁੱਪ ਕਰੀ ਬੈਠੀ ਹੈ ਅੱਜ ਅਸੀਂ ਕੰਡੈਮਨ ਕੀਤਾ ਹੈ ਖਾਸ ਕਰਕੇ ਪੰਜਾਬ ਗਵਰਨਮੈਂਟ ਨੂੰ ਜਿਹੜੀ ਸਾਡਾ ਮੁੱਖ ਮੰਤਰੀ ਸਦਾ ਭਗਵੰਦ ਸਿੰਘ ਮਾਨ ਜਦੋਂ ਇਹ ਮੋਰਚਾ ਸ਼ੁਰੂ ਹੋਇਆ ਸੀ ਤੁਹਾਨੂੰ ਯਾਦ ਹੈ ਕਿ ਚੰਦਗਰਾ ਬਾਦੀ ਉਹ ਸੈਂਟਰ ਤੋਂ ਤਿੰਨ ਬੰਦੇ ਦੀ ਟੀਮ ਲੈ ਕੇ ਇੱਥੇ ਤਿੰਨ ਮੀਟਿੰਗਸ ਕਰਵਾਇਆਂ ਸੀ ਤੇ ਅੱਜ ਇੰਨੇ ਦਿਨ ਹੋ ਗਏ ਮੋਰਚਾ ਚੱਲਦੇ ਨੂੰ ਵੀ 10 ਮਹੀਨੇ ਹੋ ਗਏ ਔਰ ਮਰਦਵਰ ਤੇ ਬੈਠਾ ਨੂੰ 29 ਦਿਨ ਹੋ ਗਏ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਕਿਤੇ ਲੱਭਦਾ ਨਹੀਂ ਨਾ ਉਸ ਦੇ ਕੈਬਨਿਟ ਵਜ਼ੀਰ ਕਿਤੇ ਲੱਭਦੇ ਨੇ ਨਾ ਕੋਈ ਹਾਰਾ ਨਾਰਾ ਮਾਰਦੇ ਨੇ ਨਾ ਕੋਈ ਇੱਥੇ ਪਤਾ ਲੈਣ ਜਾਂਦਾ ਹੈ ਇਸ ਗੱਲ ਲਈ ਅਸੀਂ ਉਹਨਾਂ ਦੀ ਬਹੁਤ ਕੋਰ ਨਿੰਦਾ ਕਰਦੇ ਹਾਂ ਨਾਲ ਸੈਂਟਰ ਗਵਰਨਮੈਂਟ ਵੀ ਭਾਵੇਂ ਉਹਨਾਂ ਦਾ ਜੋ ਮਰਜ਼ੀ ਕੋਈ ਕਹਿਣ ਔਰ ਹੁਣ ਤੱਕ ਕਿਸੇ ਨੇ ਬਿਲਕੁਲ ਇਸ ਗੱਲ ਬਾਰੇ ਇੱਕ ਸ਼ਬਦ ਮੂੰਹ ਨਹੀਂ ਬੋਲਿਆ ਕੱਲ ਪ੍ਰਧਾਨ ਮੰਤਰੀ ਜੀ ਤੁਸੀਂ ਪੜਿਆ ਕਿ ਉਹ ਦਿਵਸ ਹੀ ਕੱਲ ਉਸ ਤੇ ਵੀ ਹੋਰ-ਹੋਰ ਗੱਲਾਂ ਤੇ ਬਥੇਰੀਆਂ ਕੀਤੀਆਂ ਫਾਰਮਰਸ ਬਾਰੇ ਪਰ ਇਸ ਦਾ ਇੱਕ ਜ਼ਿਕਰ ਤੱਕ ਨਹੀਂ ਕੀਤਾ ਹੈ ਜਿਹੜਾ ਬਹੁਤ ਨਿੰਦਣਯੋਗ ਹੈ ਇਸ ਲਈ ਅੱਜ ਸਿੰਧ ਕਿਸਾਨ ਮੋਰਚਾ ਨੇ ਇਹ ਫੈਸਲਾ ਕੀਤਾ ਹੈ ਫੌਰੀ ਅਸੀਂ ਤੁਹਾਡੀ ਜਾਣਕਾਰੀ ਲਈ ਜੋ ਏਕਤਾ ਦਾ ਪ੍ਰੋਸੈਸ ਚੱਲ ਰਿਹਾ ਸੀ ਉਸ ਏਕਤਾ ਦੇ ਪ੍ਰੋਸੈਸ ਨੂੰ ਅਸੀਂ ਬਹੁਤ ਪੋਜ਼ਿਟਿਵਲੀ ਲਿਆ ਹੈ ਅਸੀਂ ਤਾਂ ਪਿੱਛੇ ਮਾਰਚ ਦੇ ਵਿੱਚ ਵੀ ਜਿਹੜਾ ਪ੍ਰੋਸੈਸ ਸ਼ੁਰੂ ਕੀਤਾ ਸੀ ਚਲੋ ਕਿਸੇ ਗੱਲ ਕਰਕੇ ਨਹੀਂ ਅੱਗੇ ਕੋਤੇ ਪਰ ਜੋ ਲੈਟਰ ਉਹਨਾਂ ਦਾ ਆਇਆ ਸੀ ਉਸ ਲਈ ਸਿੰਮਤ ਕਿਸਾਨ ਮੋਰਚਾ ਦੀ ਆਲ ਇੰਡੀਆ ਦੀ 6 ਮੈਂਬਰੀ ਕਮੇਟੀ 21 ਤਾਰੀਖ ਨੂੰ ਦੁਖਨਵਾਰਨ ਸਾਹਿਬ ਪਟਿਆਲਾ ਵਿਕੇ ਉਹਨਾਂ ਨਾਲ ਮੀਟਿੰਗ ਕੀਤੀ ਸੀ ਜਿਹਦੇ ਵਿੱਚ ਉਹਨਾਂ ਮੋਰਚਾਂ ਦੇ ਸਾਥੀ ਆਏ ਸੀ ਔਰ ਉਹ ਮੀਟਿੰਗ ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਹੋਈ ਤੁਸੀਂ ਖਬਰਾਂ ਵਿੱਚ ਪੜੀਆਂ ਦੋਏ ਪਾਸੋਂ ਯਤਨ ਹੋਏ ਕਿ ਇਹ ਬਹੁਤ ਵੱਡੀ ਲੜਾਈ ਐ ਐਮਐਸਪੀ ਦੀ ਇਸ ਨੂੰ ਜਿੱਤਣ ਲਈ ਬਹੁਤ ਵੱਡਾ ਸੰਘਰਸ਼ ਚਾਹੀਦਾ ਇਸ ਲਈ ਸਾਨੂੰ ਰਲ ਕੇ ਲੜਿਆ ਜਾਵੇ ਏਕਤਾ ਦੇ ਯਤਨ ਕੀਤੇ ਜਾਣ ਬੜੀ ਹੰਮੱਖੀ ਮੀਟਿੰਗ ਸੀ ਔਰ ਉੱਥੇ ਫੈਸਲਾ ਕੀਤਾ ਕਿ ਇਹ ਇਸ ਪ੍ਰੋਸੈਸ ਨੂੰ ਇਸ ਤਰ੍ਹਾਂ ਹੀ ਅੱਗੇ ਤੋਰਿਆ ਜਾਵੇ ਇਸ ਪ੍ਰੋਸੈਸ ਨੂੰ ਚੱਲਦਾ ਰੱਖਿਆ ਜਾਏ ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਪ੍ਰੋਸੈਸ ਟੁੱਟਿਆ ਹੁੰਦਾ ਉਹ ਇੱਕ ਮੀਟਿੰਗ ਦੇ ਵਿੱਚ ਏਕਤਾ ਸੰਭਵ ਨਹੀਂ ਹੁੰਦੀ ਪਰ ਇੰਟੈਂਸ਼ਨ ਦੋਏ ਪਾਸੇ ਪੋਜੀਟਿਵ ਹੈ ਅਸੀਂ ਵੀ ਪੋਜੀਟਿਵ ਆ ਉਹ ਵੀ ਪੋਜੀਟਿਵ ਸਨ ਕਿ ਸਾਰੀਆਂ ਕਿਸਾਨਾਂ ਦੀਆਂ ਸਮੂਹ ਮੰਗਾਂ ਨੂੰ ਐਮਐਸਪੀ ਉਸ ਦੇ ਦੂਜੇ ਮਸਲੇ ਬੱਲੇਬਾਸ ਆਫ ਦੀ ਸਿਹਤ ਜਿਹੜੀ ਵਿਗੜ ਰਹੀ ਹੈ ਉਹਨੂੰ ਧਿਆਨ ਚ ਰੱਖਦੇ ਹੋਏ ਅਸੀਂ ਇਸ ਤਰ੍ਹਾਂ ਏਕਤਾ ਤੇ ਅਮਲ ਨੂੰ ਇਸ ਨੂੰ ਅੱਗੇ ਵਧਾਈਏ ਇਹ ਵੀ ਅੱਜ ਫੈਸਲਾ ਕੀਤਾ ਦੂਜਾ ਫੈਸਲਾ ਕੀਤਾ ਕਿ ਫੌਰੀ ਪਰ ਇਸ ਦੇ ਵਿੱਚ ਅਸੀਂ ਅੱਜ ਫੈਸਲਾ ਕੀਤਾ ਹੈ ਕਿ ਦੇਸ਼ ਦੇ ਰਾਸ਼ਟਰਪਤੀ ਨੂੰ ਜਾਂ ਜੇ ਉਹ ਅਵੇਲੇਬਲ ਨਾ ਹੋਣ ਤਾਂ ਖੇਤੀਬਾੜੀ ਮੰਤਰੀ ਨੂੰ ਇੱਕ ਵਫਦ ਸੰਗਠਿਤ ਕਿਸਾਨ ਮੋਰਚਾ ਪੰਜਾਬ ਦਾ ਉਹਦੇ ਵਿੱਚ ਦੂਜੇ ਸਾਥੀ ਵੀ ਹੋ ਸਕਦੇ ਨੇ ਸੰਗਠਿਤ ਕਿਸਾਨ ਮੋਰਚੇ ਦੇ ਇੱਕ ਇੱਕ ਸਾਥੀ ਜਿਹੜਾ ਉਹਨਾਂ ਵੀ ਸ਼ਾਮਲ ਹੋਵੇ ਅਸੀਂ ਰਾਸ਼ਟਰਪਤੀ ਸਾਹਿਬ ਤੋਂ ਟਾਈਮ ਜਿਹੜਾ ਜਨਵਰੀ ਦੇ ਪਹਿਲੇ ਹਫਤੇ ਹੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਜੇ ਉਹ ਨਾ ਮਿਲੇ ਤਾਂ ਖੇਤੀਬਾੜੀ ਮੰਤਰੀ ਹੋਣ ਤਾਂ ਕਿ ਜ਼ੋਰ ਦੇ ਕੇ ਕਹੀਏ ਕਿ ਤੁਸੀਂ ਕੁੰਮ ਕਰਨੀਂਦ ਨਾ ਸੋ داخل ਦੋ ਜਲਦੀ ਇੱਡਾ ਵੱਡਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਨਾਜਿਕ ਹੋਏ ਹੋਏ ਆ ਬਾਰਡਰਸ ਦੇ ਉੱਪਰ ਸਾਥੀ ਬੈਠੇ ਨੇ ਲੰਬੇ ਸਮੇਂ ਤੋਂ ਰਿਪ੍ਰੈਸ਼ਨ ਬਹੁਤ ਸਰਕਾਰ ਕਰ ਰਹੀ ਹੈ ਰਿਪ੍ਰੈਸ਼ਨ ਨੂੰ ਬਾਰ ਬਾਰ ਕੰਡੈਮਨ ਕੀਤਾ ਕਿੰਨਿਆਂ ਜਾਂਦਾ ਵੀ ਚਲੇ ਗਈਆਂ ਇਸ ਕਰਕੇ ਅਸੀਂ ਜਲਦੀ ਹੀ ਟਾਈਮ ਲੈ ਕੇ ਭਾਵੇਂ ਰਾਸ਼ਪਤੀ ਸਾਹਿਬ ਦੇਣ ਜਾਂ ਖੇਤੀਬਾੜੀ ਮੰਤਰੀ ਦੇਣ ਜਨਵਰੀ ਦੇ ਪਹਿਲੇ ਹਫਤੇ ਸਵਿੰਗਤ ਕਿਸਾਨ ਮੋਰਚਾ ਦਾ ਡੈਪੂਟੇਸ਼ਨ ਹੈ ਉਹਨਾਂ ਨੂੰ ਮਿਲੇਗਾ ਜਿਸ ਤਰ੍ਹਾਂ ਪਿਛਲੇ ਸਮੇਂ ਸੀ گورنر ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਇੰਟਰਫੇਅਰ ਕਰੋ ਦਖਲ ਦਿਓ ਜਲਦੀ ਇਹ ਸਿਚੁਏਸ਼ਨ ਦੇ ਜਿਹੜੀ ਗੰਬੀਰ ਹੈ ਬਹੁਤ ਵੋਲੇਟਾਈਲ ਹੈ ਜੇ ਕੋਈ ਖੁਦਾ ਨਾ ਖਾਸਤਾ ਇਹ ਵੀ ਗੱਲ ਹੋ ਜਾਵੇ ਤਾਂ ਪੰਜਾਬ ਦੇ ਵਿੱਚ ਹਾਲਾਤ ਬਹੁਤ ਨਾਜ਼ੁਕ ਹੋ ਸਕਦੇ ਨੇ ਲਾਂਡ ਆਰਡਰ ਦੀ ਪ੍ਰੋਬਲਮ ਵੀ ਕ੍ਰੀਏਟ ਹੋ ਸਕਦੀ ਹੈ ਅਸੀਂ ਇਸ ਗੱਲ ਤੋਂ ਬਹੁਤ ਵਰੀਡ ਹੈ ਸੋ ਇਸ ਲਈ ਅਜੇ ਫੈਸਲਾ ਕੀਤਾ ਅਸੀਂ ਅਗਲਾ ਪ੍ਰੋਗਰਾਮ ਵੀ ਕੁਝ ਜਿਹੜਾ ਫੈਸਲਾ ਕੀਤਾ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਮੋਰਚੇ ਦੀਆਂ ਜਿਵੇਂ ਖੇਤੀਬਾੜੀ ਨੀਤੀ ਆਈ ਹੈ ਦੂਜੀਆਂ ਮੰਗਾਂ ਪਿੱਛੇ ਜਿਹੜੀਆਂ ਮੋਰਚੇ ਦੇ ਰਹੀ ਉਹਨਾਂ ਬਾਰੇ ਲੜਾਈ ਉਹਦੇ ਬਾਰੇ ਵੀ ਜੋ ਅਗਲਾ ਪ੍ਰੋਗਰਾਮ ਸੀ ਤੈਅ ਕੀਤਾ ਉਹ ਨਰਪੈ ਸਿੰਘ ਢੁੱਡੀਗੇ ਉਹ ਤੁਹਾਨੂੰ ਦੱਸਣਗੇ ਸਾਥੀਓ ਕਿਸਾਨ ਮੰਗਾਂ ਬਾਰੇ ਪ੍ਰਸ਼ਾਣ ਸਾਥੀਓ ਅਸੀਂ ਕਿਸਾਨ ਮੰਗਾਵਰੇ ਜਿਹੜੀਆਂ ਪਿਛਲੇ ਦਿੱਲੀ ਮੋਰਚੇ ਵੇਲੇ ਬਕਾਇਆ ਰਹਿ ਗਈਆਂ ਸੀ ਉਹਨਾਂ ਬਾਰੇ ਤੇ ਨਾਲ ਜਿਹੜਾ ਤਿੰਨ ਕਾਨੂੰਨਾਂ ਦਾ ਖਰੜਾ ਦੁਆਰਾ ਉਹਨਾਂ ਨੇ ਪੰਜਾਬ ਗਵਰਨਮੈਂਟ ਨੂੰ ਭੇਜਤਾ ਵੀ ਉਹ ਪਾਸ ਕਰੇ ਇਸ ਖਰੜੇ ਨੂੰ ਉਹਦੇ ਖਿਲਾਫ ਅਸੀਂ ਕੱਲ 23 ਤਰੀਕ ਜਿਹੜੀ ਨੰਗੀ ਆ ਸਾਰੇ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਵੱਡੇ ਮੁਜ਼ਾਹਰੇ ਜਲਸੇ ਕੀਤੇ ਆ ਤੇ ਇਸੇ ਕੜੀ ਦੇ ਤਹਿਤ ਤੇ ਕੁਛ ਪੰਜਾਬ ਦੀਆਂ ਮੰਗਾਂ ਜਿਵੇਂ ਹਰ ਖੇਤ ਤੱਕ ਨਹਿਰੀ ਪਾਣੀ ਵਪਾਰ ਖੋਲਿਆ ਜਾਵੇ ਪਾਕਿਸਤਾਨ ਦੇ ਨਾਲ ਇਹ ਸਾਰੇ ਮਾਮਲਿਆਂ ਤੇ ਅਸੀਂ 9 ਤਰੀਕ ਨੂੰ ਮੋਗੇ 'ਚ ਬਹੁਤ ਵੱਡਾ ਇਕੱਠ ਕਰਨ ਦਾ ਫੈਸਲਾ ਕੀਤਾ ਹੈ ਇਸ ਤੋਂ ਅੱਗੇ ਇਸ ਜਿਹੜਾ ਅੰਦੋਲਨ ਹੈ ਇਹਨੂੰ ਤੇਜ਼ ਕੀਤਾ ਜਾਊ ਸਾਨੂੰ ਐ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਆ ਉਹਨੂੰ ਨਵੀਂ ਸ਼ਕਲ ਦੇ ਵਿੱਚ ਹੁਣ ਸਟੇਟਾਂ ਨੂੰ ਕਹਿ ਕੇ ਵੀ ਸਟੇਟਾਂ ਦਾ ਮਾਮਲਾ ਖੇਤੀਬਾੜੀ ਦਾ ਤੇ ਉਹ ਸਟੇਟਾਂ ਨੂੰ دیتا ਵੀ ਤੁਸੀਂ ਪਾਸ ਕਰਕੇ ਭੇਜੋ ਇਹ ਤੇ ਉਹ ਇਹ ਅੰਦੋਲਨ ਨੂੰ ਅਸੀਂ ਪੂਰੀ ਸ਼ਿੱਦਤ ਦੇ ਨਾਲ ਤੇਜ਼ ਕਰਾਂਗੇ ਟੌਂਡਾ ਸਰ ਜੀ ਕਸਪਸ਼ਟ ਕਰ ਦਿਓ ਹਾਂਜੀ ਸਾਨੀ ਮੰਗਾ ਸ਼ਰਪੂ ਦੇ ਖਡੌਰੀ ਬਾਰਡਰ ਤੇ ਨਾਲ ਹੋਰ ਕੀ ਹੈ ਜੀ ਆ ਜਿਹੜਾ ਨਵਾਂ ਖੜੜਾ ਆਇਆ ਰਵਾ ਖੇਤੀਬਾੜੀ ਨੀਤੀ ਇਹ ਖੇਤੀਬਾੜੀ ਨੀਤੀ ਤੇ ਖੜਾ ਆਇਆ ਉਹ ਤਿੰਨ ਕਾਨੂੰਨ ਹੀ ਐ ਉਹ ਤਿੰਨ ਕਾਨੂੰਨ ਦੇ ਰੂਪ ਚ ਬਾਸ ਆ ਗਿਆ ਤੇ ਹਦਾਇਤ ਕੀਤੀ ਆ ਆ ਸੈਂਟਰ ਗਵਰਨਮੈਂਟ ਨੇ ਵੀ ਇਹਨੂੰ ਮੰਨ ਲੋ ਪੰਜਾਬ ਗਵਰਨਮੈਂਟ ਨੂੰ ਇਹ ਕਿਹਾ ਇਹ ਨਹੀਂ ਕਿਹਾ ਵੀ ਤੁਸੀਂ ਇਹਨੂੰ ਸੋਚੋ ਉਹਨਾਂ ਨੂੰ ਕਿਹਾ ਤੁਸੀਂ ਇਸ ਗੱਲ ਨੂੰ ਸਾਡੇ ਸੁਝਾਅ ਨੂੰ ਮੰਨ ਲੋ ਇੱਕ ਚੀਜ਼ ਪਾਸ ਕਰੋ ਇੱਕ ਚੀਜ਼ ਹੋਰ ਕਲੀਅਰ ਕਰ ਦੋ ਕਿ ਐਸਕੇਮ ਸ਼ੰਭੂ ਔਰ ਖਨੋੜੀ ਦੇ ਜਾਏਗਾ ਜਾਂ ਨਹੀਂ ਜਾਏਗਾ ਦੇਖੋ ਇਸ ਵਾਰ ਇਹ ਚਲੋ ਕਰੋ ਇਹ ਉਹਨਾਂ ਦਾ ਮੋਰਚਾ ਚੱਲ ਰਿਹਾ ਹੈ ਉਸ ਦੇ ਸਬੰਧ ਦੇ ਵਿੱਚ ਆਪਣੇ ਭੰਦੇਰ ਸਾਹਿਬ ਦੀ ਪੱਤੀ ਆਈ ਸੀ ਸਾਨੂੰ 21 ਤਰੀਕ ਨੂੰ ਉਹਨਾਂ ਦੇ ਨਾਲ ਬਹੁਤ ਪੋਜ਼ਿਟਿਵ ਸਾਡੀ ਗੱਲਬਾਤ ਹੋਈ ਹੈ ਕਿ ਉਹ ਚੱਲ ਰਹੀ ਹੈ ਵੀ ਅੱਗੇ ਕਿਸਾਨ ਮੰਗਾ ਤੇ ਆਪਾਂ ਕਿਵੇਂ ਲੱਗਣਾ ਮਤਲਬ ਇਹ ਕਹੀਏ ਤੈਨੂੰ ਹੋਇਆ ਕਿ ਜਾਂ ਤੈ ਕੀ ਕਹੀਏ ਨੂੰ ਹਾਂ ਨਾ ਨਹੀਂ ਦੇਖੋ ਸਾਡਾ ਮੋਰਚਾ ਅਲੱਗ ਚੱਲਦਾ ਇਹ ਉਸ ਮੋਰਚਾ ਆਪਦੇ ਢੰਗ ਨਾਲ ਚੱਲਦਾ ਉਹ ਜਿੰਨੇ ਚਲਾ ਰਹੇ ਆ ਬਾਕੀ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਾਤਾਂ ਤੇ ਉਹਦੇ ਲਈ ਰਾਸ਼ਟਰਪਤੀ ਨੂੰ ਜਿਵੇਂ ਮਿਲਣ ਦੱਸਦੀ ਨਹੀਂ ਨਹੀਂ ਸਾਡੀ ਬੇਨਤੀ ਹੈ ਦੇਖੋ ਜਿਹੜੇ ਸਾਥੀ ਮੋਰਚਾ ਚਲਾ ਰਹੇ ਆ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਪ੍ਰੋਗਰਾਮ ਦੇਣੇ ਅੱਗੇ ਪ੍ਰੋਗਰਾਮ ਤੈਅ ਕਰਨਾ ਇਹ ਸਾਡਾ ਪ੍ਰੈਰੋਗੇਟਿਵ ਤਾਂ ਹੈ ਨਹੀਂ ਪਰ ਅਸੀਂ ਉਹਨਾਂ ਦੀ ਮੰਗਾਂ ਬਾਰੇ ਕਿਉਂਕਿ ਮੰਗਾਂ ਤਾਂ ਸਾਰੀਆਂ ਸੇਮ ਨਾ ਐਮਐਸਬੀ ਦੀ ਲੀਗਲ ਗਾਰੰਟੀ ਦੂਜੀਆ ਮੰਗਾਂ ਕਰਦਾ ਇਹ ਸਾਰੀਆਂ ਸਕੀਮ ਦੀਆਂ ਮੰਗਾਂ ਨੇ ਇਕੱਠੇ ਇਸ ਵਾਰੇ ਲੜ ਰਹੇ ਆ ਅਸੀਂ ਉਹਨਾਂ ਮੰਗਾਂ ਵਾਰੇ ਜਰੂਰ ਲੜਾਈਏ ਉਹ ਬਣਾ ਚੱਲਣਾ ਐ ਅਸੀਂ ਬੱਲੇਵਾਲ ਸਾਹਮਣੇ ਤਾਂ ਵਾਹ ਪੇ ਬੋਲ ਦਿਆ ਹੈ ਕਿ ਆਰਪਾਰ ਕੀ ਲੜਾਈ ਹੈ ਉਹ ਮੈਂ ਤਾਂ ਇੱਥੇੋਂ ਉਟੂੰਗਾ ਨਹੀਂ ਜਾਨ ਜਾਏ ਤਾਂ ਜਾਏ ਪੰਗੂ ਸਾਹਿਬ ਆਪ ਤੁਸੀਂ ਸਟੈਂਡ ਦੇ ਸਾਥ ਹੈ ਜਾਂ ਆਪ ਨੂੰ ਰਿਕਵੈਸਟ ਕਰਨਗੇ ਕਿ ਦੂਸਰੇ ਤਰੀਕੇ ਨਾਲ ਅੰਦੋਲਨ ਅੱਗੇ ਵਧਾएं ਅੰਸ਼ਨ ਖਤਮ ਕਰੇ ਕਿਉਂਕਿ ਉਹਨਾਂ ਦੀ ਜਾਨ ਵੀ ਕਾਫੀ ਮੈਥਮੋਨ ਹੈ ਪੰਜਾਬ ਦੇ ਲਈ ਦੇਖੋ ਸਵਾਲ ਹੈ ਨਾ ਵੀ ਅੰਸ਼ਨ ਤੇ ਬੈਠਣਾ ਮਰਨ ਵਰਤ ਰੱਖਣਾ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਇਹ ਸਾਡਾ ਨਹੀਂ ਹੈ ਇਹ ਉਸ ਮੋਰਚੇ ਨੇ ਤੈਅ ਕੀਤਾ ਡੱਲੇਵਾਲ ਸਾਹਿਬ ਨੇ ਤੈਅ ਕੀਤਾ ਪਰ ਸਾਨੂੰ ਹਮਦਰਦੀ ਹੈ ਸਾਡਾ ਵੱਡਾ ਆਗੂ ਹੈ ਉਹਦੀ ਜਾਨ ਇਸ ਤਰ੍ਹਾਂ ਜਾਵੇ ਨਾ ਸੰਘਰਸ਼ ਲਈ ਅਜੇ ਬਹੁਤ ਜ਼ਰੂਰਤ ਹੈ ਉਹਨਾਂ ਦੀ ਇਸ ਲਈ ਸੀ ਹਰ ਕਦਮ ਲੈ ਰਹੇ ਹਾਂ ਉਹਨਾਂ ਦੀ ਜਾਨ ਨੂੰ ਬਚਾਉਣ ਲਈ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਲਿਆ ਗਵਰਨਰ ਸਾਹਿਬ ਨੂੰ ਮਿਲੇ 23 ਤਰੀਕ ਨੂੰ ਛੋਟਾ ਤਾਂ ਨਹੀਂ ਸੀ ਜਿਹੜੇ ਕੱਲ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਥਾਵਾਂ ਤੇ ਵੱਡੇ ਤਰਨੇ ਮਜ਼ਾਰੇ ਹੋਏ ਆ ਇਹ ਉਹਦੇ ਲਈ ਇੰਡੀਆ ਸਾਰੇ ਸਾਰੇ ਇੰਡੀਆ ਦੇ ਵਿੱਚ ਇਹ ਇਹ ਕੋਈ ਛੋਟਾ ਉਹ ਨਹੀਂ ਸੀ ਬਹੁਤ ਸਾਰੇ ਪ੍ਰੋਬਲਮ ਕੀਤੇ ਤੁਸੀਂ ਜਾਣਾ ਨਹੀਂ ਚਾਹੁੰਦੇ ਜਾਂ ਉਹ ਬੁਲਾ ਨਹੀਂ ਰਹੇ ਗੱਲ ਅਲੀ ਕਿੱਥੇ ਆ ਜੀ ਸਿੱਧਾ ਸਪਸ਼ਟ ਸਵਾਲ ਹੈ ਜੀ ਇਹ ਇਹ ਵੀ ਸਪਸ਼ਟ ਕਰ ਦਿਓ ਕਿ ਤੁਸੀਂ ਨਹੀਂ ਜਾਓਗੇ ਹੁਣ ਉੱਥੇ ਜਾਂ ਜਾਓਗੇ ਗੱਲ ਕਿੱਥੇ ਆੜੀ ਵੀ ਇਹਦੇ ਨਾਲ ਹੀ ਦੰਗਰ ਸਾਹਿਬ ਨੇ ਥੋੜੇ ਕੁਛ ਮੈਂਟ ਪਹਿਲਾਂ ਹੀ ਸਾਰੇ ਦੇਸ਼ ਨੂੰ ਅਪੀਲ ਕੀਤੀ ਆ ਵੀ ਸਾਰਾ ਦੇਸ਼ ਇੱਕ ਹੋਣਾ ਚਾਹੀਦਾ ਜੇ ਕਿਸਾਨਾਂ ਦੀਆਂ ਮੰਗਾਂ ਮਨਵਾਈਆਂ ਜਾਣ ਠੀਕ ਹੈ ਕੋਈ ਹਰਸ ਨਹੀਂ ਹੈ ਸਾਰਾ ਦੇਸ਼ ਅਜ ਜੇ ਸਾਰੇ ਸਹ ਨਹੀਂ ਨਹੀਂ ਇਹ ਮੰਗਾ ਸਾਰੀ ਕਿਸਾਨੀ ਨੇ ਮੰਗਾ ਨੇ ਸਾਰਾ ਆਲ ਇੰਡੀਆ ਸਿੰਘਦ ਕਿਸਾਨ ਮੋਰਚਾ ਅਜ ਤਾ ਸਾਰੇ ਦੇਸ਼ ਦੇ ਵਿੱਚ ਐਕਸ਼ਨ ਕੀਤੇ ਨੇ ਇਹ ਸਾਰੀਆਂ ਮੰਗਾਂ ਦੇ ਉਪਰਸਤਾ ਚਾਹੁੰਦੇ ਆ ਅਸੀਂ ਅਸੀਂ ਚਾਹੁੰਦੇ ਆ ਸਾਡੀ ਲੜਾਈ ਹੋਵੇ ਸਾਡਾ ਇਹ ਜੀ ਕੈਦਿਕ ਨੌਲ ਉਹਨਾਂ ਦੇ ਮੂਹਰੇ ਬਾਕੀ ਦੋ ਮੈਂ ਫੋਟ ਤੁਹਾਡੇ 9 ਤਰੀਕ ਵਾਲੇ ਇਕੱਠ ਚ ਆ ਰਹੇ ਨੇ ਸੱਦਾ ਭੇਜੋਗੇ ਜਾਂ 30 ਤਰੀਕ ਵਾਲੇ ਬੰਦੇ ਦੇ ਵਿੱਚ ਤੁਸੀਂ ਸਮਰਥਨ ਕਰਦੇ ਹੋ ਕਿ ਨਹੀਂ ਕਰਦੇ ਇੱਕ ਇੱਕ ਲਫ਼ਜ਼ ਦੇ ਵਿੱਚ ਸਪਸ਼ਟ ਕਰ ਦੋ ਕਿ ਜਾਓਗੇ ਜਾਂ ਨਹੀਂ ਜਾਓਗੇ ਦੇਖੋ ਨਹੀਂ ਨਹੀਂ ਕੋਈ ਦੇਖੋ 30 ਤਰੀਕ ਵਾਲਾ ਜਿਹੜਾ ਸਾਡੇ ਨਾਲ ਕੋਈ ਡਿਸਕਸ ਕਰਕੇ ਤਾਂ ਕਿਸੇ ਐਕਸ਼ਨ ਦਿੱਤਾ ਨਹੀਂ ਹੈ ਉਹਨਾਂ ਦਾ 30 ਤਰੀਕ ਨਹੀਂ ਹੈ ਉਹਨਾਂ ਦਾ 24 ਨੂੰ ਵੀ ਹੈ 26 ਨੂੰ ਵੀ ਹੈ 30 ਨੂੰ ਵੀ ਹੈ ਠੀਕ ਹੈ ਅਲੱਗ-ਅਲੱਗ ਐਕਸ਼ਨ ਹੈ ਇਸ ਲਈ ਮੈਂ ਪਹਿਲਾਂ ਹੀ ਕਿਹਾ ਵੀ ਉਹਨਾਂ ਦਾ ਪ੍ਰੈਰੋਗੇਟਿਵ ਐਕਸ਼ਨ ਲਈ ਜਾਣਾ ਇਹ ਸਾਡਾ ਪ੍ਰੈਰੋਗੇਟਿਵ ਐਸਕੇਮ ਦਾ ਵੀ ਕਿਸ ਐਕਸ਼ਨ ਜਾਣਾ ਕਿਸੇ ਨਹੀਂ ਜਾਣਾ ਅਸੀਂ ਇੱਕ ਉਨ੍ਹਾਂ ਨੂੰ ਸਟਰੈਂਥਨ ਕਰਨ ਲਈ ਉਨ੍ਹਾਂ ਦੀ ਜਾਨ ਬਚਾਉਣ ਲਈ ਮੰਗਾਂ ਨੂੰ ਸਰਕਾਰ ਨੂੰ ਪ੍ਰੈਸ਼ਰ ਕਰਨ ਲਈ ਅਸੀਂ 23 ਤਰੀਕ ਨੂੰ ਬਹੁਤ ਕੋ छोटा ਦਾ ਹੈ ਨਹੀਂ ਸਾਰੇ ਦੇਸ਼ ਦਿੱਤਾ ਅਸੀਂ ਦੁਬਾਰਾ ਫੇਰ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫਤੇ ਉਹ ਕਹਦ ਲਈ ਕਰ ਰਹੇ ਹਾਂ ਅਸੀਂ ਕਿਉਂਕਿ ਚਿੰਤਤ ਹਾਂ ਅਸੀਂ ਉਹ ਸਾਡਾ ਇਹ ਕਿਹਦਾ ਇਹ ਕਹਦਾ ਇਹ ਸਾਰੇ ਕਿਸ ਨਾਲ ਯੂਨੀਅਨ ਹੈ ਜਾਂ ਨੇਤਾ ਹੈ ਉਹ ਇੱਕ ਝੂਠ ਨਹੀਂ ਹੈ I mean ਆਪ ਲੋਕ ਕੀ ਮੰਨਤੇ ਹੈ ਆਪ ਲੋਕ ਕੱਥੇ ਕੀ ਅਲਰ ਲੱਗ। ਦੇਖੋ ہمارا ਕਹਿਣਾ ਇਹ ਹੈ ਕਿ ہمارا ਇਕਤਾ ਦਾ ਪ੍ਰੋਸੈਸ ਜਾਰੀ ਹੈ। ਇਕਤਾ ਦਾ ਪ੍ਰੋਸੈਸ ਜਾਰੀ ਹੈ ہمارا। ਅਭੀ ਟੁੱਟਾ ਨਹੀਂ ਹੈ। ਕੋਈ ਬਾਤ ਨਹੀਂ। ਅੰਸ਼ੂਕਲੇ ਆ ਰਹੀ ਆ ਕਿ ਕੁਝ ਜਿਹੜੀਆਂ ਸੋਸ਼ਲਿਸਟ ਜੱਥੇ ਬੰਦ ਗਿਆ ਹੈ ਜਾਂ ਲੈਫਟ ਨਾਲ ਸੰਬੰਧਤ ਹੈਗਾ ਨਾ ਅਪਰੋਚ ਦੇ ਕਾਰਨ ਕੋਈ ਲੈਫਟ ਨਾਲ ਜਿਹੜੀਆਂ ਸੰਬੰਧਤ ਜੱਥੇ ਬੰਦੀਆਂ ਉਹ ਨਹੀਂ ਚਾਹੁੰਦੀਆਂ ਕਿ ਉੱਥੇ ਮੂਰਤੀ ਆਹਣਾ ਤੇ ਸੋਸ਼ਲਿਸਟ ਨਾਲ ਸੰਬੰਧਤ ਅਪਰੋਚਾਂ ਨੇ ਜੱਥੇ ਬੰਦੀਆਂ ਹੱਕ ਦੇ ਵਿੱਚ ਹੈ ਤੁਸੀਂ ਮੂਰਤੀ ਦੇ ਵਿੱਚ ਚਾਹੀਏ ਇਹ ਕੀ ਸਚਾਈ ਹੋਣੀ। ਨਹੀਂ ਅਜੇ ਹਰ ਕੋਈ ਨਹੀਂ ਲਫਤ ਵਾਲੀਆਂ ਉੱਥੇ ਹੀ ਬੈਠੀਆਂ ਨੇ ਉਹ ਕਰੂਗਾ ਸਰ ਸਰ ਬਿਲਕੁਲ ਇੱਕ ਤਰ੍ਹਾਂ ਕਿ ਤੋਂ ਤੱਕ ਸੋਸ਼ਲਿਸਟ ਵਾਲੀ ਗੱਲ ਅੱਜ ਦਾ ਐਸਕੇਐਮ ਹੈ ਕਿ ਕੋਈ ਇਕੱਲਾ ਸੋਸ਼ਲਿਸਟਾਂ ਦਾ ਨਹੀਂ ਹੈ ਇਹਦੇ ਚ ਬਹੁਤ ਸਾਰੀਆਂ ਜੁਥੇ ਬੰਦੀਆਂ ਕੱਢੀਆਂ ਲਖੋ ਆਪ ਸਾਡੀ ਜੁਥੇ ਬੰਦੀ ਹੈ ਆਪਣੀਆਂ ਹੋਰ ਕਿਸਾਨ ਯੂਨੀਅਨ ਆ ਇਹਦੇ ਵਿੱਚ ਜੇ ਇਹਨੂੰ ਕੋਈ ਲਫਤਾਂ ਲਈ ਇਹ ਕੋਈ ਆਰਗੇਨਾਈਜੇਸ਼ਨ ਹੈ ਲਫਤਾਂ ਦੀ ਆਰਗੇਨਾਈਜੇਸ਼ਨ ਨੂੰ ਨੂੰ ਲੈ ਕੇ ਕੋਈ ਨਹੀਂ ਅਪਰੋਚ ਨੂੰ ਕੋਈ ਡਿੱਕਾ ਨਹੀਂ ਹੈ ਦੇਖੋ ਅਪਰੋਚ ਨੂੰ ਜੇ ਡਿੱਕਾ ਹੁੰਦਾ ਤਾਂ ਡੰਨੇ ਵਾਲ ਸਾਹਿਬ ਸਾਡੇ ਨਾਲ ਹੀ ਰਹੇ ਉੱਥੇ ਦਿੱਲੀ ਦੇ ਜੀ ਉਹਨਾਂ ਨੂੰ ਅਪਰੋਚ ਦਾ ਕੋਈ ਸਾਡੇ ਨਾਮ ਨਹੀਂ ਮੈਂ ਐਸਕੇਮ ਦਾ ਤਾਂ ਉੱਤੇ ਕਰਦਾ ਉਹਨਾਂ ਨੂੰ ਕੋਈ ਇਹ ਨਹੀਂ ਗੱਲ ਅੱਜ ਉਹਨਾਂ ਨੇ ਅੱਡ ਮੋਰਚਾ ਆਵਦਾਨ ਸ਼ੁਰੂ ਕੀਤਾ ਉਹ ਆਪਣੀਆਂ ਤਾਲਾਂ ਦੇ ਰਾਏ ਟਾਈਮ ਟਾਈਮ ਬੰਗੂ ਸਾਹਿਬ ਜਿਵੇਂ ਬੋਟਾ ਸਿੰਘ ਸ਼ਾਦੀਪੁਰ ਜਾਣਾ ਚਾਹੁੰਦੇ ਨੇ ਉੱਥੇ ਲੱਖੋਵਾਲ ਜਾਣਾ ਚਾਹੁੰਦੇ ਨੇ ਲੇਕਿਨ ਜ਼ਿਆਦਾ ਜਿਹੜੇ ਲੋਕ ਨੇ ਉਹ ਕਹਿੰਦੇ ਨਹੀਂ ਜਾਣਾ ਚਾਹੀਦਾ ਇਸ ਕਰਕੇ ਇਹਨਾਂ ਦੀ ਆਵਾਜ਼ ਪਿੱਛੇ ਰਹਿ ਜਾਂਦੀ ਨਹੀਂ ਜੀ ਜਾ ਕੇ ਆਏ ਸਾਰੇ ਉੱਥੇ ਜੜੇ ਜਾ ਰਹੇ ਠੀਕ ਹੈ ਅਸੀਂ ਤਾਂ ਕਿਸ ਨੂੰ ਉਹ ਨਹੀਂ ਕਿਹਾ ਹੈ ਜਿਹੜੀ ਮਜਬੂਰ ਕਰ ਰਹੀ ਹੈਗੀ ਹੈ ਕਿ ਤੁਸੀਂ ਦਿੱਲੀ ਵੱਲ ਮੋਰਚਾ ਇਕੱਠੀ ਸਟੇਜ ਨਹੀਂ ਕਾਜੀ ਕਰਨਾ ਚਾਹਦੇ ਕੀ ਚੀਜ਼ਾਂ ਨੇ ਕੀ ਤੁਹਾਨੂੰ ਮਜਬੂਰ ਕਰ ਰਹੀ ਕਿ ਇਕੱਠੇ ਨਹੀਂ ਹੋਣਾ ਇੱਕ ਸਟੇਜ ਨਹੀਂ ਕੋਈ ਕੋਈ ਐਸਾ ਨਹੀਂ ਟੈਂਟ ਨਹੀਂ ਇਹ ਉਹਨਾਂ ਸਾਥੀਆਂ ਨੇ ਪਹਿਲਾਂ ਪਹਿਲ ਕਦਮ ਹੀ ਕਰਕੇ ਮੋਰਚਾ ਲਾਇਆ ਨਾ ਉੱਥੇ ਅਸੀਂ ਤਾਂ ਲਾਇਆ ਨਹੀਂ ਐਸਾ ਕੋਈ ਨਹੀਂ ਟੈਂਟ ਨਹੀਂ ਇੱਕ ਵਨ ਵਨ ਵੇ ਵਨ ਯਸ ਇੱਕੋ ਮਿੰਟ ਮੈਂ ਦੱਸਣਾ ਚਾਹੁੰਦਾ ਕਿ 21 ਤਰੀਕ ਨੂੰ ਸਾਡਾ ਜੋ ਆਲ ਇੰਡੀਆ ਦਾ ਸ='%20ਜੁਗਤ ਮੋਰਚਾ ਸੀ ਉਹਨਾਂ ਦੇ 6 ਮੈਂਬਰੀ ਕਮੇਟੀ ਪਟਿਆਲੇ ਦੇ ਵਿੱਚ ਉਹਨਾਂ ਨੇ ਉਹਨਾਂ ਨਾਲ ਮੀਟਿੰਗ ਕੀਤੀ ਆ ਉਹਨਾਂ ਨੂੰ ਇੱਕ ਫਾਰਮੂਲੋ ਸਾਨੂੰ ਚਿੱਠੀ ਆਈ ਸੀ ਬਧੇਰ ਵੱਲੋਂ ਦੂਸਰੇ ਫਾਰਮੂਲੋ ਅਜੇ ਉਹਨਾਂ ਦੀ ਕੋਈ ਸਹਿਮਤੀ ਨਹੀਂ ਬਣੀ ਜਦੋਂ ਸਾਡੀ ਉਹਨਾਂ ਦੀ ਕੋਈ ਸਹਿਮਤੀ ਬਣਦੀ ਆ ਜਾਂ ਸਾਡਾ ਜਿਹੜਾ ਫਾਰਮ ਹੈ ਫਿਰ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਆ ਅਸੀਂ ਇੱਕ ਪਲੇਟਫਾਰਮ ਤੇ ਓਨਲੀ ਸਾਡਾ ਜੁਗਤ ਮੋਰਚਾ ਤਿਆਰ ਆ ਪਰ ਇਹ ਥੋੜਾ ਜਿਆ ਇਨਾਗਾ ਵੀ ਸਾਡੀ ਇੱਕ ਅੱਧੀ ਮੀਟਿੰਗ ਹੋਰ ਲੱਗੂਗੀ ਅੱਜ ਵੀ ਅਸੀਂ ਬਹੁਤ ਇਸ ਗੱਲ ਨੂੰ ਆਪਣੇ ਵਿੱਚ ਜਾਨੀ ਉਹ ਖਿਆ ਹੋ ਆ ਕਿ ਸਾਨੂੰ ਫੇਰ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣਾ ਜਿਹੜਾ ਸਾਡਾ ਆਲ ਇੰਡੀਆ ਦਾ ਸਾਡੀ 6 6 ਮੈਂਬਰੀ ਕਮੇਟੀ ਆ ਉਹਨਾਂ ਨੂੰ ਫੇਰ ਦੁਬਾਰਾ ਉਹਨਾਂ ਕੋ ਮੀਟਿੰਗ ਲੈ ਕੇ ਅਸੀਂ ਜਾ ਰਹੇ ਹਾਂ ਵਿੱਚ ਇੰਨਾ ਫਰਕ ਆ ਥੋੜਾ ਜਿਹਾ ਦੂਜਾ ਫਾਰਮ ਕਿਉਂ ਨਹੀਂ ਆਇਆ ਸੀ ਯਾਨੀ ਦੂਜਾ ਫਾਰਮ ਨਾਮ ਦੇ ਕਾਰਨ ਸੀਦਾ ਇਹਦਾ ਜਵਾਬ ਤੇ ਉਹ ਦੱਲੇਵਾਲ ਸਾਹਿਬ ਉਹਦੀ ਦੇ ਸਕਦੇ ਕਿਉਂ ਨਹੀਂ ਆਇਆ ਸੀ ਤੁਸੀਂ ਤੁਸੀਂ ਨਾਰਾਜ਼ ਹੋ ਨਹੀਂ ਹੈ ਇਹ ਤੇ ਹੈ ਹੀ ਆ ਜੀ ਤੁਸੀਂ ਤੁਹਾਡੀ ਇਜਾਜ਼ਤ ਜੀ ਜਦੋਂ ਆਪਾਂ ਇਕੱਤਰ ਪੱਤਾ ਹੀ ਕਰਨੇ ਆ ਇਕੱਠ ਕਰਨਾ ਵਾ ਇੱਕ ਇੱਕ ਹੋਣਾ ਉਹਦੇ ਵਿੱਚ ਸਾਰਿਆਂ ਦਾ ਸਾਰੇ ਬਹਿਣਾ ਤੇ ਹਾਂ ਜੀ ਜਾਣ ਬੁੱਝ ਕੇ ਨਹੀਂ ਆ ਰਹੇ ਤੁਹਾਡੇ ਨਾਲ ਇਹ ਦੀ ਉਹਨਾਂ ਦੀ ਮਨਸਾ ਤੇ ਉਹਨਾਂ ਨੂੰ ਪਤਾ ਲੱਗ ਸਕਦਾ ਉਹਨਾਂ ਕੋਲ ਤੇ ਸਵਾਲ ਕਰ ਸਕਦੇ ਪੱਤੂ ਸਾਹਿਬ ਦੇਖੋ ਸਾਹਿਬ ਪੱਤੂ ਸਾਹਿਬ ਹਾਂ ਜੀ ਹਾਂ ਜੀ ਤਾਂ ਜੇ ਤੂੰ ਤਾਂ ਗਲਤੀ ਦੀ ਜੇ ਤੂੰ ਸਾਰੇ ਕਹਿੰਦੇ ਹੋ ਪੱਗੂ ਸਾਹਿਬ ਇੱਧਰ ਪੱਗੂ ਸਾਹਿਬ yes yes ਇੱਧਰ ਜੀ ਤੁਸੀਂ बार-बार ਸਾਰੇ ਇਹੀ ਕਹਿ ਰਹੇ ਹੋ ਕਿ ਬਹੁਤ ਇੰਪੋਰਟੈਂਟ ਹੈ ਪ੍ਰੈਰੋਗੇਟਿਵ ਉਹਨਾਂ ਦਾ ਆਪਣਾ ਚੈ ਮਰਨ ਵਰਤਦਾ ਹੈ ਪਰ ਬਹੁਤ ਲਾਈਫ ਇੰਪੋਰਟੈਂਟ ਹੈ ਰੋਇ ਮੈਡੀਕਲ ਦੀ ਜਿਹੜੀ ਰਿਪੋਰਟਸ ਲਾ ਵੀ ਆ ਰਹੀਆਂ ਨੇ ਉਹਨਾਂ ਦੀ ਡਾਕਟਰਸ ਨੇ ਹਿੱਤ ਤੱਕ ਕਹਤਾ ਹੈ ਕਿ ਉਹਦੇ ਹਾਲਾਤ ਇੱਥੇ ਤੱਕ ਖਰਾਬ ਹੋ ਗਏ ਕਿ ਜਿਉ ਉਹ ਚੜ੍ਹ ਵੀ ਜਰ ਰ ਹੈ ਇਸ ਟਾਈਮ ਮਰਤੇ ਸ਼ਾਇਦ ਉਹਨਾਂ ਰਿਕਵਰ ਨਹੀਂ ਕਰ ਸਕਣਗੇ ਫਿਕਰਮੰਦ ਸਾਰੇ ਨੇ 71 ਤਾਲੀ ਤੁਸੀਂ ਮੀਟਿੰਗ ਵਿੱਚ ਕੀਤੀ ਇਹਨੇ ਲੰਮਕਾ ਲੂੰਗਾ ਕਿ ਕਿਉਂ ਕਰ ਰਹੇ ਹੋ ਇੰਨਾ ਵੀ ਕਿਹੜੇ ਪਹਿਲੇ ਤੁਸੀਂ ਆਲਰੇਡੀ ਇਕੱਠੇ ਕੰਮ ਕਰ ਚੁੱਕੇ ਹੋ ਕਿ ਪਹਿਲੀ ਵਾਰ ਤਾਂ ਹੈ ਨਹੀਂ ਵੀ ਮਿਲ ਕੇ ਬੈਠਣੇ ਦੇਖੋ ਲੰਮਕਾ ਨਹੀਂ ਰਹੇ ਫਿਕਰਮੰਦ ਤਾਂ ਸਰਕਾਰ ਨਹੀਂ ਫਿਕਰਮੰਦ ਹੈ ਇਹ ਨਹੀਂ ਫਿਕਰਮੰਦ ਤਾਂ ਸਰਕਾਰ ਨਹੀਂ ਹੈ ਨਹੀਂ ਜੇਕਰ ਜੀ ਤਾਂ ਫਿਕਰਮੰਦ ਆ ਅਸੀਂ 21 ਤਰੀਕ ਦੀ ਮੀਟਿੰਗ ਕੀਤੀ ਆ ਅੱਗੇ ਵੀ ਮੀਟਿੰਗ ਕਰਨ ਨੂੰ ਤਿਆਰ ਆਂ ਸਾਡਾ ਤਿਆਰ ਆ ਪੱਠੇ ਅੰਦੋਲੀ ਬੀਜੇਪੀ ਦੇ ਪ੍ਰਧਾਨਾ ਨੇ ਇਹ ਤਾਂ ਕਿਹਾ ਵੀ ਤੁਹਾਡੀ ਹੌਮੇ ਦੀ ਲੜਾਈ ਹੈ ਨਹੀਂ ਨਹੀਂ ਸਾਡੇ ਸਾਡੇ ਵੱਲੋਂ ਕੋਈ ਲੰਗਵਾਏ ਨਹੀਂ ਜਾ ਰਿਹਾ ਲੰਗਵਾਏ ਤਾਂ ਉਲਟਾ ਉਹਨਾਂ ਵੱਲੋਂ ਜਾ ਰਿਹਾ ਹੈ ਕਿਉਂਕਿ ਕਿੰਨੀ ਦੇਰ ਬਾਅਦ ਉਹਨਾਂ ਦਾ ਲੈਟਰ ਆਇਆ 4-5 ਮਹੀਨੇ ਪ੍ਰੋਸੈਸ ਬੰਦ ਰਿਹਾ ਤੁਹਾਡੀ ਜਾਣਕਾਰੀ ਫਰਵਰੀ ਚ ਮੋਰਚਾ ਲੰਗਿਆ ਮਾਰਚ ਮਾਰਚ ਦੇ ਵਿੱਚ ਮੀਟਿੰਗਸ ਹੋਈਆਂ ਪ੍ਰੋਸੈਸ ਬੰਦ ਹੋ ਗਿਆ ਹੁਣ ਦੁਬਾਰਾ ਇਨੀਸ਼ੀਏਟਿਵ ਉਹਨਾਂ ਨੇ ਲਿੱਤਾ ਸੀ ਦੁਬਾਰਾ ਫੇਰ ਗਏ ਮੀਟਿੰਗ ਦੁਬਾਰਾ ਕੀਤੀ ਹੈ ਸਰਦੋਬ ਸਾਹਿਬ ਤੁਸੀਂ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹfte ਮਿਲ ਰਹੇ ਹੋ ਇਹਦੀ ਕੀ ਗਰੰਟੀ ਹੈ ਕਿ ਲਗਾ ਜਿਹੜੇ ਨੇ ਇੰਨੇ ਦਿਨੋਂ ਬੱਜੇ ਜਾਣਗੇ ਮਤਲਬ ਇੱਕ ਇੱਕ ਘੰਟਾ ਬੜਾ ਕੀਮਤੀ ਹੈ ਉਹਨਾਂ ਦੇ ਮਤਲਬ ਹੱਥ ਨਹੀਂ ਉੱਠ ਰਿਹਾ ਤੁਸੀਂ 10 15 ਦੇ ਹੋਰ ਦੇ ਬੋਲ ਦੇ ਰਹੇ ਹੋ ਔਰ ਇਹਦੀ ਕੀ ਗਰੰਟੀ ਹੈ ਕਿ ਰਾਸ਼ਟਰਪਤੀ ਮਿਲਣਗੇ ਤੇ ਉਸ ਤੋਂ ਬਾਅਦ ਉਹ ਠੀਕ ਹੋ ਜਾਣਗੇ ਦੇਖੋ ਉਹਦਾ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਸਰਕਾਰ ਨੇ ਦੇਖਣਾ ਹੈ ਸਰਕਾਰ ਅਸਲ ਪੰਜਾਬ ਗਵਰਨਮੈਂਟ ਨੂੰ ਸੈਂਟਰ ਗਵਰਨਮੈਂਟ ਨੂੰ ਬڑا ਬਲਦੇ ਕੇ ਕਿਹਾ ਪਹਿਲਾਂ ਵੀ ਗਿਆਜ ਫੇਰ ਕਹਿੰਦੇ ਫੋਰਨ ਇੰਟਰਫੇਅਰ ਕਰਨ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਪਹਿਲਾਂ ਇੱਥੇ ਮੀਟਿੰਗਸ ਕਰਵਾਉਂਦਾ ਰਿਹਾ ਅੱਜ ਉਹ ਚੁੱਪਾ ਇੱਥੇ ਜਾਂਦਾ ਵੀ ਕੋਈ ਨਹੀਂ ਇਹ ਜ਼ਿੰਮੇਵਾਰੀ ਕਿਉਂ ਨਹੀਂ ਲੈਂਦੇ ਇਸ ਗੱਲ ਦੀ ਇਹ ਜਾਣ ਇੰਟਰਫੇਅਰ ਕਰਨ ਸੀਐਨ ਦਾ ਵੀ ਬਿਆਨ ਆਇਆ ਕਹਿੰਦੇ ਯੂਕਰੇਨ ਦੀ ਲੜਾਈ ਵੀ ਇਹ ਰੋਕ ਸਕਦੇ ਆ ਤਾਂ ਉੱਥੇ ਕਿਉਂ ਨਹੀਂ ਜਾਂਦੇ ਹਾਂਜੀ ਲਖੋਵਾਲਾ ਸਾਹਿਬ ਵੱਡੇ ਲੀਡਰ ਨੇ ਸਾਨੂੰ ਬਹੁਤ ਫਿਕਰ ਆ ਉਹਨਾਂ ਦਾ ਅਸੀਂ ਇਹ 13 ਮਹੀਨੇ ਇੱਕ ਟਰਾਲੀ 'ਚ ਬੈਠ ਬੈਠ ਕੇ ਅਸੀਂ ਗੁਜ਼ਾਰੀਆਂ ਨੇ ਅਸੀਂ ਉਹਨਾਂ ਦੇ ਲਈ ਹਰ ਪ੍ਰੋਗਰਾਮ ਦੇ ਰਹੇ ਆ ਪੈਰਲਲ ਪ੍ਰੋਗਰਾਮ ਦੇ ਰਹੇ ਆ ਅਸੀਂ ਇਹ ਨਹੀਂ ਵੀ 5000 ਬੰਦਾ ਉੱਥੇ ਬਿਠਾ ਦਈਏ ਜਾ ਕੇ ਉਹਨਾਂ ਨਾਲ ਕਿਹੜਾ ਉਹਨਾਂ ਦੀ ਬਚ ਬਚ ਸਕਦੇ ਆ ਅਸੀਂ ਸਰਕਾਰ ਤੇ ਪ੍ਰੈਸ਼ਰ ਦੂਜੇ ਤਰੀਕਿਆਂ ਨਾਲ ਅਸੀਂ ਪ੍ਰੈਸ਼ਰ ਪਾ ਰਹੇ ਆ ਜਿਵੇਂ ਅਸੀਂ ਕੱਲ ਪ੍ਰੈਸ਼ਰ ਪਾਇਆ 23 ਨੂੰ ਅਸੀਂ ਰਾਸ਼ਟਰਪਤੀ ਤੋਂ ਸਮਾਂ ਮੰਗਿਆ ਸਾਨੂੰ 2 ਦਿਨਾਂ ਨੂੰ ਵੀ ਮਿਲ ਸਕਦਾ ਸਾਨੂੰ 4 ਦਿਨਾਂ ਨੂੰ ਮਿਲ ਸਕਦਾ ਇਸ ਲਈ ਅਸੀਂ ਅਰਦਾਸਾਂ ਵੀ ਕਰਦੇ ਆ ਵੀ ਕੁਝ ਨਾ ਹੋਵੇ ਤੇ ਸਰਕਾਰ ਨੇ ਬਚਾਉਣਾ ਉਹਨਾਂ ਨੂੰ ਕਿਉਂਕਿ ਉਹਨਾਂ ਨੇ ਲਕੀਰ ਖਿੱਚੀ ਹੋਈ ਆ ਵੀ ਇਹ ਮੰਗਾ ਮੰਨੀਆਂ ਤੋਂ ਬਿਨਾਂ ਐਮਐਸਪੀ ਤੋਂ ਬਿਨਾਂ ਮੈਂ ਮਰਨ ਵਰਤੋਂ ਨਹੀਂ ਉੱਠਣਾ ਇਸ ਲਈ ਸਰਕਾਰ ਤੇ ਅਸੀਂ ਪ੍ਰੈਸ਼ਰ ਪਾ ਰਹੇ ਹਾਂ ਸਰਕਾਰ ਨੇ ਬਚਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੋ ਜੇ ਉਹਨਾਂ ਨੂੰ ਕੁਝ ਹੁੰਦਾ ਲਖਵਾਲ ਸਿੰਘ ਤੁਸੀਂ ਤੁਸੀਂ ਜਿਹੜੇ ਜਾ ਉਹਨਾਂ ਦੀ ਜਾਨ ਦੀ ਹਰ ਕੋਈ ਅੱਜ ਅਰਦਾਸ ਕਰ ਰਿਹਾ ਕਿ ਠੀਕ ਰਹਿਣ ਧਰਨਾ ਇੱਕ ਵਫਦ ਇਕੱਠਾ ਹੋ ਕੇ ਕਿਉਂ ਨਹੀਂ ਜਾਂਦਾ ਕਿਉਂ ਨਹੀਂ ਉਹਨਾਂ ਦਾ ਮਰਨ ਵਰਤ ਜਿਹੜਾ ਕਿਹਾ ਉਸ ਸਮਾਉ ਉਤਕਰਾਂਦਾ ਕਿਉਂ ਉਸ ਜਾਨ ਕੀਮਤੀ ਜਨ ਬਣਾ ਕੇ ਕਿਉਂ ਤੁਸੀਂ ਇਦਾਂ ਕਰਨਾ ਚਾਹੁੰਦੇ ਹੋ ਕਿ ਠੀਕ ਹੈ ਕੁਰਬਾਨੀ ਜ਼ਰੂਰੀ ਹੈ ਜਾਇਦੇ ਵਿੱਚ ਤੁਸੀਂ ਨਹੀਂ ਕਹਿ ਰਹੇ ਸੀ ਲਾਈਨ ਹੋਰ ਐਡ ਕਰ ਲਈਏ ਸੀ ਅਸੀਂ 10 ਬੰਦੇ ਜਾ ਕੇ ਆਏ ਹਾਂ ਮਟਕੈ ਸਾਹਿਬ ਨਾਲ ਲੈ ਕੇ ਗਏ ਅਸੀਂ 10 ਬੰਦੇ ਜਾ ਕੇ ਆਏ ਹਾਂ ਸੁਣ ਲੋ ਜੀ ਸੁਣੋ ਉੱਥੇ ਉਹ ਉਹਨਾਂ ਨੂੰ ਮਿਲ ਕੇ ਆਏ ਆ ਉਹ ਐਸਕੇਮ ਵੱਲੋਂ ਨਹੀਂ ਉਹਨਾਂ ਨੇ ਸਪਸ਼ਟਿਕਰਨ ਦਿੱਤਾ ਸੀ ਉਹ ਉਸੇ ਦਿਨ ਗਰੁੱਪ ਦੇ ਵਿੱਚ ਆਪਣੇ ਤੌਰ ਤੇ ਗਏ ਆ ਨਿੱਜੀ ਤੌਰ ਤੇ ਐਸਕੇਮ ਦਾ ਜ਼ਿਕਰ ਨਹੀਂ ਆਇਆ ਉਹਦੇ ਵਿੱਚ ਐਸਕੇਮ ਦੀ ਟੀਮ ਗਈ ਆ 6 ਮੈਂਬਰੀ 21 ਤਰੀਕ ਨੂੰ ਸਾਹਿਬ ਐਸਕੇਮ ਦੀ ਟੀਮ ਗਈ ਆ ਵਫਤ ਮੈਂ ਜਿਹੜੀ ਗੱਲ ਕਰ ਰਿਹਾ ਹਾਂ ਅਧਿਕਾਰਕ ਤੌਰ ਤੇ ਵਫਤ ਜਾ ਕੇ ਉਹ ਮਰਨਵਰਤ ਸਮਾਪਤ ਕਿਉਂ ਨਹੀਂ ਕਰਾਉਂਦਾ ਜੇ ਤੁਹਾਨੂੰ ਲੱਗਦਾ ਵੀ ਇੰਨੀ ਜਾਣ ਕੀਮਤੀ ਹੈ ਕਿਉਂਕਿ ਉਹਨਾਂ ਉਹਨਾਂ ਦੀ ਜੋ ਟੀਮਾਂ ਨਾਲ ਗੱਲਾਂ ਹੋਈਆਂ ਉਹ ਕਹਿੰਦੇ ਵੀ ਮਰਨ ਵਰਤ ਤੇ ਸਮਾਪਤ ਨਹੀਂ ਹੋ ਸਕਦਾ ਕਿਉਂਕਿ ਪਹਿਲਾਂ ਸਿੱਧਾ ਜਾ ਕੇ ਸਮਾਪਤ ਨਹੀਂ ਕਰਾਇਆ ਜਾ ਸਕਦਾ ਪਹਿਲਾਂ ਉਹਨਾਂ ਦੀ ਟੀਮਾਂ ਨਾਲ ਗੱਲਾਂ ਹੁੰਦੀਆਂ ਨੇ ਜੇ ਉਹ ਮੰਨਣਗੇ ਤਾਂ ਸਮਾਪਤ ਅਸੀਂ ਕਰਵਾਉਣ ਨੂੰ ਤਿਆਰ ਹਾਂ ਲੋਕ ਟੀਮਾਂ ਦੇ ਉੱਤੇ ਕਿਉਂ ਯਕੀਨ ਕੀਤਾ ਜਾ ਰਿਹਾ ਸਿੱਧਾ ਕਿਉਂ ਨਹੀਂ ਜਾ ਕੇ ਸਾਰਾ ਕੁਝ ਬਸ ਹੋ ਰਿਹਾ ਜਾਂ ਤੁਸੀਂ ਪ੍ਰੈਸ ਦੇ ਰਹੇ ਹੋ ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਇਕੱਠੇ ਹਾਂ ਗੱਲ ਅਸਲੀ ਵੇਖੀਏ ਮੈਂ ਬੋਲਣਾ ਚਾਹੁੰਦਾ ਜੇ ਥੋੜਾ ਜੀ ਜੀ ਕਾਰਨ ਕੀ ਹੈ ਐਸਕਮ ਸਾਰਾ ਜਾਣਾ ਚਾਹੁੰਦਾ 8 ਅੱਜ ਬੰਦ ਮੈਂ ਕਿੰਨੇ ਮਿੰਟ ਦੇ ਸੌਣ ਲਾ 8 ਬੰਦਿਆਂ ਦਾ ਵਕਤ ਗਿਆ ਬੇਨਤੀ ਹੈ ਵੀ ਉੱਥੇ ਸਟੇਜ ਲੱਗੀ ਸੀ 8ਾਂ ਬੰਦਿਆਂ ਚੋਂ ਪੰਜਾਬ ਐਸਕਮ ਦਾ ਇੱਕ ਮੈਂਬਰ ਬੁਲਾਉਣਾ ਚਾਹੀਦਾ ਰਕੇਸ਼ ਕੇਦ ਨੂੰ ਬੁਲਾਉਣਾ ਚਾਹੀਦਾ ਸੀ ਮੈਂ ਜੱਥੇ ਲੈ ਕੇ ਗਿਆ ਮੇਰੇ ਦੋ ਜੱਥੇ ਗਏ ਉੱਥੇ ਜਾ ਕੇ ਨਾ ਮਿਲਾਇਆ ਜਾਂਦਾ ਨਾ ਭੁਲਾਇਆ ਜਾਂਦਾ ਕਿਾ ਲੀਡਰ ਐਸਕਮ ਦਾ ਜਾਊਗਾ ਉੱਥੇ ਬੈਠ ਕੇ ਮੀਟਿੰਗ ਵੀ ਕਰੂਗਾ ਉੱਥੇ ਸਟੇਜ ਤੇ ਵੀ ਬੋਲੂਗਾ ਫਿਰ ਵੀ ਅਸੀਂ ਐਡ ਹੋਵਾਂਗੇ ਉਹਦੇ ਵਿੱਚ ਜੇ ਇਹ ਕੱਜ ਆਵੀ ਐਸਕੇਮ ਨੂੰ ਦਾ ਲੀਡਰ ਜਾ ਕੇ ਬੈਠ ਜਾਣ ਉੱਥੇ ਬੋਲਣ ਵੀ ਨਾ ਕੋਈ ਕਿ ਉਹਨਾਂ ਦੀ ਮੀਟਿੰਗ ਨਾ ਹੋਵੇ ਦੱਸੋ ਫਿਰ ਉਹਦਾ ਕੀ ਸਿਸਟਮ ਜਾ ਕੇ ਸਾਡਾ ਪ੍ਰੋਗਰਾਮ ਨਹੀਂ ਪੜ੍ਹਦਾ ਉਹ ਕੋਈ ਸੰਸਥਾ ਹੁੰਦਾ ਨਾ ਉਹ ਜਾਨ ਨੂੰ ਸਾਰੇ ਹਰਗ ਨੂੰ ਫਿਕਰ ਉਹਦੀ ਜਾਨ ਦਾ ਫਿਕਰ ਆ ਸਾਡੇ ਸਾਥੀ ਆ ਉਹ ਇੱਕ ਮਿੰਟ ਜੀ ਇਹਦਾ ਮਤਲਬ ਉਹ ਤੁਹਾਡਾ ਨਾ ਏਕਾ ਨਹੀਂ ਕਰਦਾ ਨਹੀਂ ਨਹੀਂ ਸਾ ਸਾਡੀ ਬੇਨਤੀ ਇਹ ਹੈ ਐਸਕੇਮ ਦੇ ਜਾਣ ਤੇ ਕੀ ਇਹ ਤੁਸੀਂ ਗਰੰਟੀ ਕਰਦੇ ਹੋ ਕਿ ਡੱਲੇਵਾਲ ਸਾਹਿਬ ਨੇ ਮਰਦੂਦਾਰ ਤੋੜ ਦੇਣਾ ਸਾਡਾ ਕਿਹੜਾ ਅਧਿਕਾਰ ਹੈ ਇੱਕ ਮਿੰਟ ਜੀ ਸਨ ਸਾਡਾ ਕਿਹੜਾ ਅਧਿਕਾਰ ਹੈ ਸਾਡੇ ਕੋਲ ਐਸਾ ਵੀ ਜਾ ਕੇ ਉਹਨਾਂ ਨੂੰ ਕਹੀਏ ਤੁਸੀਂ ਮਨਵਰਤ ਉੱਠ ਜਾਓ ਅਸੀਂ ਤਾਂ ਕਹਿ ਨਹੀਂ ਸਕਦੇ ਇਸ ਤਰ੍ਹਾਂ ਸੰਘਰਸ਼ਾਂ ਦੇ ਮਤਲਬ ਦੇ ਵਿੱਚ ਅਸੀਂ ਵੀ ਉਹ ਵੀ ਨਾ ਇਹ ਇਹ ਤੁਸੀਂ ਜੀਬਾ ਗੋਸ਼ਕ ਤੁਸੀਂ ਕੁਛੀ ਉਸ ਗੱਲ 'ਤੇ ਹੌਂ ਮੋਹਰ ਟਾ ਦਿਓ ਇਹ ਇਹ ਉਹਨਾਂ ਦਾ ਆਪਣਾ ਫੈਸਲਾ ਤੁਸੀਂ ਕਹਿ ਰਹੇ ਹੋ ਕਿ ਐਸਕੇਮ ਦੇ ਜਾਣ ਨਾਲ ਮਨਵਰਤ ਟੁੱਟੂਗਾ ਇਹ ਕੋਈ ਗਾਰੰਟੀ ਨਹੀਂ ਹੈ ਰਾਸ਼ਟਰਪਤੀ ਕੋਲ ਜਾਣ ਦੇ ਨਾਲ ਮੰਨਾ ਹਾਲ ਹੋ ਜਾਣੀ ਗਾਰੰਟੀ ਹੈ ਜੀ ਨਹੀਂ ਕੋਈ ਗਾਰੰਟੀ ਨਹੀਂ ਹਾਂ ਕੋਈ ਨਹੀਂ ਇਹ ਇਹ ਉਹਨਾਂ ਦਾ ਆਪਣਾ ਫੈਸਲਾ ਦੇਖੋ ਉਹਨਾਂ ਨਾਲ ਆਪਣੇ ਫੈਸਲੇ ਅਨੁਸਾਰ ਬੈਠੇ ਆ ਉਹਨਾਂ ਦੇ ਦੋ ਫੋਰਮ ਨੇ ਉਹਨਾਂ ਦੀ ਜਥੇਬੰਦੀ ਹੈ ਉਦੋਂ ਸਾਰਿਆਂ ਨੂੰ ਉੱਠਣਾ ਹੈ ਅਲਸੋ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦੇ ਨੇ ਇੱਕ ਰੱਬੀ ਹੈ ਕਿੰਨੇ ਕਿੰਨੇ ਕੈਂਪਸ ਜਿਹਾ ਸਟਾਈ ਆ ਕਿ ਜਿਹੜਾ ਫੰਡਿੰਗ ਦਾ ਮਾਮਲਾ ਬਿਲਕੁਲ ਕੋਈ ਗਾਰੰਟੀ ਨਹੀਂ ਪਰ ਰਾਵੀ ਇਹੀ ਆ ਰਾਸ਼ਟਰਪਤੀ ਨੂੰ ਇੱਕ ਮਿੰਟ ਦੀ ਇੱਕ ਮਿੰਟ ਠੀਕ ਨਹੀਂ ਨਹੀਂ ਕੋਈ ਇਹ ਵੀ ਗੱਲ ਚੱਲ ਰਹੀ ਆ ਕਿ ਐਸ ਕੇ ਦਾ ਲੀਡਰ ਉਹਨੇ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇਗਾ ਤਕਰੀਰਾਂ ਤਿਆਰ ਕਰਦੇ ਪਰ ਇੱਥੇ ਆ ਕੇ ਕੁਝ ਨਹੀਂ ਆ ਗਿਆ ਹੰਟਿੰਗ ਇੱਕ ਬਹਾਨਾ ਹੈਗਾ ਚਲੋ ਮੋਬਾਈਲ ਦੀ ਦੂਵੇਂ ਤਾਂ ਕੱਟੀ ਨਹੀਂ ਹੋ ਰਹੀ ਚਲੋ ਅਸੀਂ ਨਹੀਂ ਇਹਦੇ ਵੀ ਸੁਣਿਆ ਇਹ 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 ਅੱਜ ਦੀ ਮੀਟਿੰਗ ਦਾ ਕੋਈ ਅਜੰਡਾ ਨਹੀਂ ਸਰ ਮਾਰਨਪਤ ਨਾ ਚੁਣਾਓ ਓਟੋ ਘਟ ਹਾਲਚਾਲ ਪੁੱਛਣੀ ਚਲੇ ਜਾ ਉੱਥੇ ਨਹੀਂ ਜਾ ਰਹੇ ਸਾਡੇ ਲੀਡਰ ਅਸੀਂ ਅਸੀਂ ਕਿਸੇ ਪਾਬੰਦੀ ਨਹੀਂ ਲਾਈ ਕੋਈ ਨਾ ਜਾਵੇ ਪੁੱਛਣ ਸਾਰੇ ਜਾ ਰਹੇ ਆਪਣੇ ਤੌਰ ਤੇ ਅਸੀਂ ਅਸੀਂ ਪਬਲਿਕ ਵੀ ਵੀ ਤੇ ਸਾਰੀ ਪ੍ਰੈਸ ਨੂੰ ਕਹਿ ਰਹੇ ਹਾਂ ਇਸ ਗੱਲ ਉੱਥੇ ਜਾ ਕੇ ਕਹਿਣਾ ਨਹੀਂ ਸਾਰੀ ਪ੍ਰੈਸ ਨੂੰ ਹਰਿਆਣਾ ਦੀ ਜਿਹੜੀ ਖਾਪਾ ਹੈਗੀਆਂ ਨੇ ਉਹ ਕੱਢੀ ਹੋਈ ਹੰਦੀਆਂ ਨੇ ਸਾਰੇ ਇਕੱਠੇ ਹੋ ਜੋ ਚਲੋ ਵੈਲਕਮ ਹੈ ਦੇਖਾਂਗੇ ਲੜ देम ਕਮ ਇਹਦੇ ਵਿੱਚ ਬੰਗੂ ਸਾਹਿਬ ਹਰਿਆਣਾ ਦੇ ਖਾਪਾ ਹਾਂ ਲੜ देम ਕਮ ਅਸੀਂ ਵਿਚਾਰਾਂਗੇ ਇਸਨੂੰ ਲੜ देम ਕਮ ਖਾਪਾ ਯੂਪੀ ਦੀਆਂ ਖਾਪਾ ਸਮਰਥਨ ਦੇਤਾ ਕਹਿੰਦੇ ਅਸੀਂ ਵੀ ਨਾਲ ਹਾਂ ਮੈਂ ਕਿਹਾ ਕੋਈ ਵੀ ਯਤਨ ਕਰੂਗਾ ਵੈਲਕਮ ਹੈ ਕੋਈ ਵੀ ਯਤਨ ਪੋਜੀਟਿਵ ਕਰੂਗਾ ਵੈਲਕਮ ਹੈ ਬੰਗੂ ਸਾਹਿਬ ਤੁਸੀਂ 29 ਤਰੀਕ ਨੂੰ ਜਾ ਰਹੇ ਹੋ ਖਾਪਾ ਦੀ ਜਿਹੜੀ ਮਹਾਪੰਚਾਇਤ ਹੈਗੀ ਤੁਸੀਂ ਉਹਦੇ ਜਾ ਰਹੇ ਹੋ ਤੁਹਾਨੂੰ ਜੀ ਨਹੀਂ ਨਹੀਂ ਸਾਨੂੰ ਕੋਈ ਸੱਦਾ ਨਹੀਂ ਹੈ ਅਜੇ ਸਾਨੂੰ ਉਹਦਾ ਕੋਈ ਸੱਦਾ ਨਹੀਂ ਹੈ